ਮਾਨਸਾ ਜ਼ਿਲ੍ਹੇ ਦੇ ਪਿੰਡ ਬਰੇ ਵਿਖੇ ਦੇਰ ਰਾਤ ਇੱਕ ਹਾਦਸਾ ਵਾਪਰ ਗਿਆ। ਤੇਜ਼ ਰਫਤਾਰ ਕਾਰ ਸਵਾਰ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ। ਸਥਾਨਕ ਲੋਕਾਂ ਨੇ ਮੌਕੇ ਤੇ ਨੌਜਵਾਨਾਂ ਨੂੰ ਕਾਰ ਵਿੱਚੋਂ ਕੱਢ ਕੇ ਹਸਪਤਾਲ ਪਹੁੰਚਾਇਆ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਕਾਰ ਬੁਢਲਾਡਾ ਤੋਂ ਅੱਕਾਵਾਲੀ ਵੱਲ ਨੂੰ ਜਾ ਰਹੀ ਸੀ ਕਿ ਤੇਜ਼ ਰਫਤਾਰ ਕਾਰ ਦੇ ਪਲਟ ਜਾਣ ਕਾਰਨ ਆਵਾਜ਼ ਸੁਣਦਿਆਂ ਹੀ ਲੋਕ ਮੌਕੇ ਤੇ ਭੱਜ ਕੇ ਆਏ ਅਤੇ ਕਾਰ ਚਕਨਾਚੂਰ ਹੋ ਚੁੱਕੀ ਸੀ। ਕਾਰ ਵਿੱਚ ਸਵਾਰ ਦੋਵੇਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਸੀ। ਇਸ ਮੌਕੇ ਤੇ ਸਥਾਨਕ ਵਾਸੀਆਂ ਨੇ ਤੁਰੰਤ ਬੁਢਲਾਡਾ ਪੁਲਿਸ ਨੂੰ ਸੂਚਿਤ ਕੀਤਾ ਹੈ।
ਇਹ 10:30 ਵਜੇ ਦਾ ਟਾਈਮ ਸੀ। ਗੱਡੀ ਓਵਰ ਸਪੀਡ ਸੀ। ਆ ਕੇ ਘਰ ਦੇ ਪਹਿਲਾਂ ਨੇ ਪੁਲੀ ਭੰਨੀ ਹੈ, ਫਿਰ ਤੂਤ ਚ ਵੱਜੀ ਹੈ, ਫਿਰ ਘਰ ਦੇ ਵਿੱਚ ਵੱਜੀ ਹੈ। ਜਦੋਂ ਨੂੰ ਅਸੀਂ ਆਏ ਇਹਨਾਂ ਨੂੰ ਕੱਢਣ ਵਾਸਤੇ, ਉਦੋਂ ਦੋਨੇ ਮੁੰਡੇ ਖਤਮ ਸੀ।
ਕਿੰਨੀ ਕੁ ਉਮਰ ਸੀ ਜਿਹੜੀ ਮੁੰਡੇ ਜਿਹੜੇ ਦੀ ਮੌਤ ਹੋਈ?
ਇਹ ਮੇਰਾ ਖਿਆਲ ਹੈ 30 ਕੁ ਸਾਲ ਦੇ ਲਗਭਗ ਹੋਊਗੀ।
ਰਾਤ ਅਸੀਂ ਜਦੋਂ ਗੱਡੀ ਇਹ ਮਤਲਬ ਆ ਚੱਲ ਆ ਰਹੀ ਸੀਗੀ ਤੇ ਖੜਕਾ ਸੁਣ ਕੇ ਅਸੀਂ ਆਏ ਆ। ਗੱਡੀ ਜਦੋਂ ਅਸੀਂ ਆਏ ਆ, ਉਦੋਂ ਪਲਟੀ ਪਈ ਸੀ। ਅਸੀਂ ਆ ਕੇ ਦੇਖਿਆ, ਬੰਦੇ ਦੋਨੇ ਡੈੱਡ ਸੀ। ਤਾਕੀ ਪੱਟ ਕੇ ਗੱਡੀ ਸੀ ਦੇਖ ਲਈ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਵੀ ਮਤਲਬ ਫੋਨ ਕੀਤਾ, ਐਂਬੂਲੈਂਸ ਵੀ ਬੁਲਾਈ। ਬਸ ਬੰਦੇ ਡੈੱਡ ਸੀਗੇ ਜੀ, ਅਸੀਂ ਫਿਰ ਇਹਨਾਂ ਨੂੰ ਹਸਪਤਾਲ ਲੈ ਗਏ ਬੁਢਲਾਡੇ।
ਕਿੱਥੋਂ ਦੇ ਬੰਦੇ ਸੀ, ਕੀ ਦੱਸਿਆ ਤੁਹਾਨੂੰ ਵੀ ਲੱਗਦਾ ਸੀ?
ਬੰਦਾ ਇੱਕ ਅੱਕਾਂ ਵਾਲੀ ਦਾ ਦੱਸਦੇ ਨੇ ਜੀ, ਇੱਕ ਮਾਨਸਾ ਦਾ।
ਮਾਨਸਾ ਜ਼ਿਲ੍ਹੇ ਦੇ ਪਿੰਡ ਬਰੇ ਵਿਖੇ ਦੇਰ ਰਾਤ ਇੱਕ ਹਾਦਸਾ ਵਾਪਰ ਗਿਆ। ਤੇਜ਼ ਰਫਤਾਰ ਕਾਰ ਸਵਾਰ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ। ਸਥਾਨਕ ਲੋਕਾਂ ਨੇ ਮੌਕੇ ਤੇ ਨੌਜਵਾਨਾਂ ਨੂੰ ਕਾਰ ਵਿੱਚੋਂ ਕੱਢ ਕੇ ਹਸਪਤਾਲ ਪਹੁੰਚਾਇਆ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਕਾਰ ਬੁਢਲਾਡਾ ਤੋਂ ਅੱਕਾਵਾਲੀ ਵੱਲ ਨੂੰ ਜਾ ਰਹੀ ਸੀ ਕਿ ਤੇਜ਼ ਰਫਤਾਰ ਕਾਰ ਦੇ ਪਲਟ ਜਾਣ ਕਾਰਨ ਆਵਾਜ਼ ਸੁਣਦਿਆਂ ਹੀ ਲੋਕ ਮੌਕੇ ਤੇ ਭੱਜ ਕੇ ਆਏ ਅਤੇ ਕਾਰ ਚਕਨਾਚੂਰ ਹੋ ਚੁੱਕੀ ਸੀ। ਕਾਰ ਵਿੱਚ ਸਵਾਰ ਦੋਵੇਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਸੀ। ਇਸ ਮੌਕੇ ਤੇ ਸਥਾਨਕ ਵਾਸੀਆਂ ਨੇ ਤੁਰੰਤ ਬੁਢਲਾਡਾ ਪੁਲਿਸ ਨੂੰ ਸੂਚਿਤ ਕੀਤਾ ਹੈ।
ਇਹ 10:30 ਵਜੇ ਦਾ ਟਾਈਮ ਸੀ। ਗੱਡੀ ਓਵਰ ਸਪੀਡ ਸੀ। ਆ ਕੇ ਘਰ ਦੇ ਪਹਿਲਾਂ ਨੇ ਪੁਲੀ ਭੰਨੀ ਹੈ, ਫਿਰ ਤੂਤ ਚ ਵੱਜੀ ਹੈ, ਫਿਰ ਘਰ ਦੇ ਵਿੱਚ ਵੱਜੀ ਹੈ। ਜਦੋਂ ਨੂੰ ਅਸੀਂ ਆਏ ਇਹਨਾਂ ਨੂੰ ਕੱਢਣ ਵਾਸਤੇ, ਉਦੋਂ ਦੋਨੇ ਮੁੰਡੇ ਖਤਮ ਸੀ।
ਕਿੰਨੀ ਕੁ ਉਮਰ ਸੀ ਜਿਹੜੀ ਮੁੰਡੇ ਜਿਹੜੇ ਦੀ ਮੌਤ ਹੋਈ?
ਇਹ ਮੇਰਾ ਖਿਆਲ ਹੈ 30 ਕੁ ਸਾਲ ਦੇ ਲਗਭਗ ਹੋਊਗੀ।
ਰਾਤ ਅਸੀਂ ਜਦੋਂ ਗੱਡੀ ਇਹ ਮਤਲਬ ਆ ਚੱਲ ਆ ਰਹੀ ਸੀਗੀ ਤੇ ਖੜਕਾ ਸੁਣ ਕੇ ਅਸੀਂ ਆਏ ਆ। ਗੱਡੀ ਜਦੋਂ ਅਸੀਂ ਆਏ ਆ, ਉਦੋਂ ਪਲਟੀ ਪਈ ਸੀ। ਅਸੀਂ ਆ ਕੇ ਦੇਖਿਆ, ਬੰਦੇ ਦੋਨੇ ਡੈੱਡ ਸੀ। ਤਾਕੀ ਪੱਟ ਕੇ ਗੱਡੀ ਸੀ ਦੇਖ ਲਈ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਵੀ ਮਤਲਬ ਫੋਨ ਕੀਤਾ, ਐਂਬੂਲੈਂਸ ਵੀ ਬੁਲਾਈ। ਬਸ ਬੰਦੇ ਡੈੱਡ ਸੀਗੇ ਜੀ, ਅਸੀਂ ਫਿਰ ਇਹਨਾਂ ਨੂੰ ਹਸਪਤਾਲ ਲੈ ਗਏ ਬੁਢਲਾਡੇ।
ਕਿੱਥੋਂ ਦੇ ਬੰਦੇ ਸੀ, ਕੀ ਦੱਸਿਆ ਤੁਹਾਨੂੰ ਵੀ ਲੱਗਦਾ ਸੀ?
ਬੰਦਾ ਇੱਕ ਅੱਕਾਂ ਵਾਲੀ ਦਾ ਦੱਸਦੇ ਨੇ ਜੀ, ਇੱਕ ਮਾਨਸਾ ਦਾ।